ਤੇ ਬੈਠਾ ਹੈ ਮੱਸਾ ਰੰਗੜ, ਮਾਫ ਕਰਨਾ, ਉਹ ਤੇ ਇਕੱਲੇ ਹੀ ਵੇਖ ਰਿਹਾ ਸੀ ਨਾਚ, ਪਰ ਅਸੀਂ ਕਈ ਵਾਰੀ ਪਰਿਵਾਰਾਂ ਨਾਲ ਵੇਖ ਰਹੇ ਹੁੰਦੇ ਹਾਂ। ਥੋੜਾ ਜਿਹਾ ਮੁੜੀਏ ਇਸ ਪਾਸਿਓਂ, ਥੋੜੇ ਜਿਹੇ ਖਰਚੇ ਘਟਾਈਏ ਸਾਡੇ ਫੰਕਸ਼ਨਾਂ ਤੋਂ। ਜਿਹੜੀਆਂ ਚੀਜ਼ਾਂ ਸਾਡਾ ਮਨ ਮੈਲਾ ਕਰਦੀਆਂ, ਉਹਨਾਂ ਨੂੰ ਬਹੁਤੀ ਜਗ੍ਹਾ ਨਾ ਦਈਏ ਤੇ ਪੈਸਾ ਵੀ ਬਹੁਤ ਬਰਬਾਦ ਹੁੰਦਾ ਹੈ। ਮੈਂ ਕਹਿੰਦਾ ਹੁੰਦਾ, ਕਰੋੜਾਂ ਦੇ ਫੰਕਸ਼ਨਾਂ ਤੇ ਚਲੇ ਜਾਓ ਤੁਸੀਂ, ਪਰ ਜਿਹੜਾ ਗਿਆਨ ਇੱਥੋਂ ਮਿਲਦਾ ਨਾ ਗੁਰੂ ਦੀ ਹਜ਼ੂਰੀ ਚੋਂ, ਇਹ ਕਿਤੋਂ ਨਹੀਂ ਮਿਲਦਾ। ਮਾਫ ਕਰਨਾ, ਉੱਥੇ ਅਸੀਂ ਕਰੋੜਾਂ ਰੁਪਈਆ ਖਰਚ ਦਿੰਨੇ ਆ, ਇੱਥੇ ਸਾਨੂੰ 20-50 ਹਜ਼ਾਰ ਲਾਉਣਾ ਵੀ ਮੁਸ਼ਕਲ ਹੋ ਜਾਂਦਾ। ਚਾਹੁੰਦਾ ਬੰਦਾ, ਕਹਿਣਾ ਬੜਾ ਸੌਖਾ, ਨਸ਼ਾ ਖਤਮ ਹੋ ਜਾਏ, ਪਰ ਕਿਤੇ ਕਿਤੇ ਨਸ਼ੇ ਨੂੰ ਬੁਲਾਵਾ ਵੀ ਦਿੰਨੇ ਆ ਅਸੀਂ। ਸਾਡੇ ਆ ਕੇ ਨਾਚ ਹੋਵੇ, ਸਾਡੇ ਘਰਾਂ ਵਿੱਚ ਸ਼ਰਾਬ ਵੀ ਚੱਲੇ। ਨਹੀਂ ਪਿਆਰਿਓ, ਗੁਰੂ ਘਰ ਦਾ ਜਿਹੜਾ ਚੌਕੀਦਾਰ ਹੁੰਦਾ ਨਾ, ਉਹ ਗਰੀਬੀ ਤੌਰ ਤੇ ਨਿਮਰਤਾ ਸਹਿਤ ਬੇਨਤੀ ਕਰ ਸਕਦਾ ਹੁੰਦਾ ਕਿ ਜਿੰਨਾ ਸਾਦਾਪਣ, ਨਸ਼ਿਆਂ ਤੋਂ ਅਸੀਂ ਗੁਰੇਜ਼ ਕਰਾਂਗੇ, ਓਨਾ ਸਾਡਾ ਭਲਾ ਹੋਣਾ। ਜਿੱਥੇ ਲੱਖਾਂ ਰੁਪਏ ਇਹੋ ਜਿਹੇ ਕੰਮਾਂ ਤੇ ਖਰਚਦੇ ਆ, ਕਿਸੇ ਲੋੜਵੰਦ ਦੀ ਮਦਦ ਕਰਦੇ ਹੋ। ਬੜੇ ਖਰਚੇ ਹੁੰਦੇ ਆ ਵੱਡੇ ਵੱਡੇ ਵਿਆਹਾਂ ਸ਼ਾਦੀਆਂ ਤੇ। ਚੰਗੇ ਕਰਮ ਕਰਾਂਗੇ, ਦੁਨੀਆ ਤੇ ਨਾਂ ਤੇ ਤਾਂ ਵੀ ਰਹਿ ਜਾਣਾ ਹੈ। ਜ਼ਰੂਰੀ ਨਹੀਂ ਵੀ ਇਹੋ ਜਿਹਾ ਕੁਝ ਕਰਕੇ ਨਾਂ ਰਹਿੰਦਾ। ਨਹੀਂ ਪਿਆਰਿਓ, ਇਹ ਭੁਲੇਖਾ ਹੈ ਬੰਦੇ ਦਾ। ਵੱਡਾਪਣ ਦਿਖਾਉਣ ਨਾਲ ਨਾਂ ਨਹੀਂ ਰਹਿੰਦਾ, ਲੋਕ ਸੇਵਾ ਕਰਨ ਨਾਲ ਨਾਂ ਰਹਿੰਦਾ ਦੁਨੀਆ ਤੇ।